ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਹੋ ਸਾਰੇ? ਇੱਕ ਕੁੜੀ ਹੈਗੀ ਹੈ Sonu kaur, ਜਿਹਨੂੰ ਉਹਦੇ ਡਾਰਕ ਕਲਰ ਕਰਕੇ ਸੋਸ਼ਲ ਮੀਡੀਆ ਤੇ ਬਹੁਤ ਪਬਲਿਸਿਟੀ ਮਿਲੀ, ਪਬਲਿਕ ਨੇ ਬਹੁਤ ਬਹੁਤ ਸਪੋਰਟ ਕੀਤਾ। ਤੇ ਤੁਸੀਂ ਵੀ ਹਰ ਇੱਕ ਨੂੰ, ਜਣੇ ਖਣੇ ਨੂੰ ਤੋਂ ਚੱਕ ਕੇ ਸਪੋਰਟ ਕਰ ਦਿੰਦੇ ਹੋ, ਸਿਰੇ ਚੜਾ ਲੈਂਦੇ ਹੋ। ਤੇ ਇਹ ਫਿਰ ਲੋਕ ਸੋਸ਼ਲ ਮੀਡੀਆ ਇਨਫਲੂਐਂਸਰ ਬਣ ਕੇ, ਜਿਨ੍ਹਾਂ 'ਚ ਕੋਈ ਟੈਲੈਂਟ ਨਹੀਂ ਹੈ, ਕੀ ਇਨਫਲੂਐਂਸ ਕਰ ਰਹੇ ਆ, ਮੈਂ ਅੱਜ ਤੁਹਾਨੂੰ ਦੱਸਦੀ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਸੀ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਹੈਗੇ ਆ, ਤਾਂ ਇਹ ਕੁੜੀ ਆਪਣੀ ਫੈਮਿਲੀ ਦੇ ਨਾਲ ਫਤਿਹਗੜ ਸਾਹਿਬ ਮੱਥਾ ਟੇਕਣ ਲਈ ਜਾਂਦੀ ਹੈ ਔਰ ਉੱਥੇ ਜਾ ਕੇ 1 ਮਿੰਟ ਵੀ ਇਹ ਔਰ ਇਹਦੀ ਫੈਮਿਲੀ ਦੰਦ ਕੱਢਣੋਂ ਨਹੀਂ ਹਟਦੇ। ਦੰਦ ਕੱਢਣੋਂ ਤਾਂ ਤਾਂ ਹਟਣ ਨਾ, ਜੇ ਇਹਨਾਂ ਨੂੰ ਕੋਈ ਇਤਿਹਾਸ ਦਾ ਪਤਾ ਹੋਵੇ। ਮੈਂ ਬਾਕੀ ਗੱਲਾਂ ਐਂਡ 'ਚ ਕਰੂੰਗੀ, ਪਹਿਲਾਂ ਆਪਾਂ ਦੇਖਦੇ ਹਾਂ ਇਹਦਾ ਵਲੋਗ। ਠੀਕ ਹੈ ਜੀ, ਦੇਖੋ।
ਲਓ ਜੀ, ਅਸੀਂ ਆ ਗਏ ਲੰਗਰ ਸੇਵਾ ਤੇ। ਫੜ ਫੜ ਫੜਾ। ਚਲੋ ਜੀ, ਹੁਣ ਆਪਾਂ ਲੰਗਰ ਖਾਣ ਚੱਲੇ। ਲਓ ਜੀ, ਆਪਾਂ ਪ੍ਰਸ਼ਾਦਾ ਛਕ ਲਿਆ, ਹੁਣ ਆਪਾਂ ਚੱਲੇ ਆ ਬਾਜ਼ਾਰ ਘੁੰਮਣ।
ਬਾਜ਼ਾਰ ਘੁੰਮਣ ਪਹਿਲਾਂ ਉੱਪਰ ਚੱਲਦੇ ਆ।
ਚਲੋ। ਲੱਗੇ ਚਾਹ। ਸਾਰੇ ਜਣੇ ਅਸੀਂ ਤਿੰਨ ਕੁਰਸੀਆਂ ਤੇ ਬੈਠੇ। ਇੱਕ ਪੀੜ੍ਹੀ ਤਾਂ ਅਸੀਂ ਤਿੰਨ ਜਣੇ ਬੈਠੇ ਆ। ਇੱਕ ਕੁਰਸੀ ਨਹੀਂ, ਇੱਕ ਸਵਾਰੀ, ਇੱਕ।
ਦੇਖ ਲਿਆ ਤੁਸੀਂ ਹੁਣ ਇਹ ਕਿੱਦਾਂ ਦੰਦ ਕੱਢ ਕੱਢ ਕੇ ਹੱਸ ਰਹੀ ਹੈ। ਲੰਗਰ ਅਸੀਂ ਛਕ ਲਿਆ, ਪੀਣ ਲੱਗੇ ਹਾਂ ਚਾਹ, ਫਿਰ ਬਾਜ਼ਾਰ ਘੁੰਮਣ ਜਾ ਰਹੇ ਹਾਂ। ਠੀਕ ਹੈ ਜੀ, ਨਾਲ ਇਹਦੇ ਪਤਾ ਨਹੀਂ ਕੌਣ ਹੈਗੇ, ਉਹ ਕਹਿੰਦੇ ਬਾਜ਼ਾਰ ਬਾਅਦ ਚ ਘੁੰਮਦੇ ਹੈਗੇ ਆ ਤੇ ਪਹਿਲਾਂ ਉੱਪਰ ਜਾਈਏ। ਨਹੀਂ, ਪਹਿਲਾਂ ਇਹ ਦੱਸੋ, ਫਤਿਹਗੜ੍ਹ ਸਾਹਿਬ ਜਿਹੜੀ ਧਰਤੀ ਹੈਗੀ ਹੈ, ਉਹ ਘੁੰਮਣ ਲਈ ਆਈ ਹੈਗੀ ਹੈ? ਇਹ ਕੀ ਇਨਫਲੂਐਂਸ ਕਰ ਰਹੇ ਹੈਗੇ ਆ? ਬੱਚਿਆਂ ਨੂੰ ਕੀ ਸੇਧ ਮਿਲੂਗੀ? ਅੱਗੇ ਦੇਖੋ।
ਪੀੜ੍ਹੀ। ਹੁਣ ਅਸੀਂ ਪੀਣ ਲੱਗੇ ਚਾਹ। ਠੰਡ ਬਹੁਤ ਆ ਬਾਹਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਆਏ ਤੁਸੀਂ
ਹਜੇ 44 ਮਿੰਟ 44 ਸੈਕਿੰਡ ਦਾ ਵਲੋਗ ਲੰਘਿਆ ਹੈਗਾ, 1 ਮਿੰਟ ਵੀ ਇਸ ਕੁੜੀ ਦੇ ਦੰਦ ਅੰਦਰ ਹੋਏ ਆ? ਕਦੀ ਚਾਹ ਪੀਣ ਲੱਗੇ ਆ, ਕਦੀ ਇਹ ਫੋਟੋਆਂ ਹੱਸ ਹੱਸ ਕੇ ਖਿਚਾ ਰਹੇ ਹੈਗੇ ਆ। ਤੁਸੀਂ ਹੁਣ ਮਾੜਾ ਜਿਹਾ ਗਾਂਹ ਦੇਖੋ, ਇਹਦੀਆਂ ਹਰਕਤਾਂ ਤੁਸੀਂ ਦੇਖ ਦੇਖ ਕੇ ਨਾ ਤੁਹਾਨੂੰ ਗੁੱਸਾ ਚੜਨ ਲੱਗ ਜਾਊਗਾ। ਮੇਰੇ ਅੰਦਰ ਅੱਗ ਲੱਗੀ ਪਈ ਜਦ ਦਾ ਮੈਂ ਇਹਦਾ ਵਲੋਗ ਦੇਖਿਆ ਹੈਗਾ। ਦੇਖੋ ਜ਼ਰਾ।
ਸਾਰਿਆਂ ਨੇ ਵਧੀਆ ਹੋਵੋਗੇ। ਆਪਾਂ ਪਹਿਲਾਂ ਵਲੌਗ 'ਚ ਦਿਖਾਇਆ ਸੀ ਕਿ ਆਪਾਂ ਸਰਹੰਦ ਆਏ ਹੋਏ ਆ ਤੇ ਹੁਣ ਆਪਾਂ ਇਸ਼ਨਾਨ ਕਰ ਲਿਆ ਸੀਗਾ, ਰੈਡੀ ਹੋ ਗਏ ਸੀ ਤੇ ਅੱਜ ਆਪਾਂ ਮੱਥਾ ਟੇਕਣ ਲੱਗੇ ਆ। ਤੇ ਅੱਜ ਘਰੇ ਵਾਪਸ ਵੀ ਜਾਣਾ। ਤੇ ਠੰਡਾ ਬੁਰਜ 'ਚ ਠੰਡ ਬਹੁਤ ਆ, ਮੈਨੂੰ ਐਂ ਠੰਡਾ ਪਾਣੀ ਬਹੁਤ ਸੀ, ਉਦੋਂ ਇਸ਼ਨਾਨ ਕਰਨ ਲੱਗੇ ਉੱਥੇ ਠੰਡ। ਹਾਂਜੀ, ਹੁਣ ਆਪਾਂ ਇਸ਼ਨਾਨ
ਇਸ ਤੋਂ ਬਾਅਦ ਨਾ ਮੈਂ ਤੁਹਾਨੂੰ ਦਿਖਾਉਂਗੀ ਹੁਣ ਕੀ ਕਹਿ ਰਹੀ ਹੈ। ਅਸੀਂ ਇਸ਼ਨਾਨ ਕਰ ਰਹੇ ਹਾਂ ਠੰਡਾ ਬੁਰਜ, ਠੰਡ ਬਹੁਤ ਹੈ, ਇਹ ਉਹ। ਠੀਕ ਹੈ, ਠੰਡ ਹੈਗੀ ਹੈ। ਤੈਨੂੰ ਉਹ ਜਿੱਥੇ ਤੂੰ ਆਈ ਹੈ, ਉਹ ਧਰਤੀ ਤੇ ਸਾਹਿਬਜ਼ਾਦੇ 3 ਦਿਨ ਬਿਨਾਂ ਕੱਪੜਿਆਂ ਤੋਂ, ਬੇਸਿਕ ਉਹਨਾਂ ਕੋਲ ਕੱਪੜੇ ਸੀ, ਨੰਗੇ ਪੈਰੀ ਸੀ, ਉਹ ਠੰਡੇ ਬੁਰਜ 'ਚ ਰਹੇ ਆ, ਉਹਨਾਂ ਨੂੰ ਠੰਡ ਨਹੀਂ ਲੱਗੀ। ਇਹਨੂੰ ਬਾਹਲੀ ਠੰਡ ਲੱਗਦੀ ਕੋਟੀਆਂ ਸਵੈਟਰਾਂ ਪਾ ਕੇ, ਤੇ ਤੈਨੂੰ ਬਾਹਲੀ ਠੰਡ ਲੱਗਦੀ ਸੀ, ਇੱਥੇ ਕਰਨ ਕੀ ਆਈ ਸੀ, ਮੈਨੂੰ ਇਹ ਦੱਸ।
ਕਰ ਲਿਆ ਸੀਗਾ ਤੇ ਹੁਣ ਆਪਾਂ ਮੱਥਾ ਟੇਕਣ ਚੱਲੇ ਆ ਠੰਡੇ ਬੁਰਜ 'ਚ। ਤੇ ਬਾਕੀ ਆਪਣਾ ਸਮਾਨ ਸਮੂਨ ਚੱਕ ਲਿਆ। ਠੰਡ ਬਹੁਤ ਆ, ਠੰਡੀ ਹਵਾ ਬਹੁਤ ਆ। ਵੈਸੇ ਗੁਰਦੁਆਰਾ ਬਹੁਤ ਘੈਂਟ ਆ ਠੰਡਾ ਬੁਰਜ, ਸਾਰੇ ਜਾਣੇ ਜ਼ਰੂਰ ਆਇਓ, ਮੱਥਾ ਟੇਕਿਓ।
ਹੁਣ ਤੁਸੀਂ ਇਹ ਸੁਣਿਆ ਕੀ ਕਹਿੰਦੇ? ਠੰਡਾ ਬੁਰਜ ਗੁਰਦੁਆਰਾ ਬਹੁਤ ਘੈਂਟ ਹੈ। ਘੈਂਟ ਜਗ੍ਹਾ ਘੈਂਟ ਹੈ? ਕੋਈ ਫਿਲਮ ਹੈ, ਕੋਈ ਕੀ ਹੈ ਜਿਹਨੂੰ ਤੂੰ ਘੈਂਟ ਕਹਿ ਰਹੀ ਆ? ਉੱਥੇ ਸਾਡੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ ਉਸ ਧਰਤੀ ਤੇ, ਠੀਕ ਹੈ? ਮਤਲਬ ਕੋਈ ਬੇਗੈਰਤ ਹੀ ਹੋਊਗਾ ਜਿਹਨੂੰ ਉੱਥੇ ਜਾ ਕੇ ਹਾਸਾ ਆ ਸਕਦਾ ਹੈ, ਠੀਕ ਹੈ? ਔਰ ਇਹ ਹਰ ਗੱਲ ਤੇ ਤੁਸੀਂ ਦੇਖਦੇ ਨਾ, ਦੰਦ ਕੱਢ ਰਹੀ ਹੈ, ਦੰਦ ਕੱਢ ਰਹੀ ਹੈ। ਅੱਗੇ ਦੇਖੋ।
ਲਓ ਜੀ, ਹੁਣ ਆਪਾਂ ਗਸਤੀ ਘਰ 'ਚ ਸਾਰਾ ਸਮਾਨ ਰੱਖਤਾ। ਕਿੰਨਾ ਨੰਬਰ ਹੈ? ਨੰਬਰ ਨੰਬਰ।
ਨੰਬਰ ਹੀ ਨਹੀਂ ਆ ਮੇਰੇ ਬੂਟ।
ਚਲੋ ਜੀ, ਹੁਣ ਚੱਲੇ ਆਪਾਂ ਬੁਰਜ। ਸਾਹਮਣੇ ਗੁਰਦੁਆਰਾ, ਉੱਧਰ ਲੰਗਰ ਲੱਗਿਆ ਜੀ। ਹੁਣ ਆਪਾਂ ਜਾ ਰਹੇ ਹਾਂ। ਠੰਡ ਬਹੁਤ ਆ।
ਆ ਦੇਖੋ ਜ਼ਰਾ।
ਹਾਂਜੀ, ਹੁਣ ਆਪਾਂ ਮੱਥਾ ਟੇਕਣ ਚੱਲੇ ਆ। ਪਾਲਟੀ।
ਆ ਦੇਖਿਆ, ਮੱਥਾ ਟੇਕਣ ਚੱਲੀ ਹੈ। ਪਹਿਲਾਂ ਮੂੰਹ ਤੇ ਸ਼ੋਲ ਸੀ, ਸ਼ੋਲ ਚੱਕੀ, ਫਿਰ ਦੰਦ ਕੱਢ ਰਹੀ। ਇੱਥੇ ਦੰਦ ਕੱਢਣ ਵਾਲੀ ਕੀ ਗੱਲ ਹੈ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨੂੰ ਇਤਿਹਾਸ ਕੋਈ ਦੱਸੋ ਜਾ ਕੇ। ਜੇ ਨਹੀਂ ਪਤਾ ਨਾ, ਪਤਾ ਕਰ ਲਈਦਾ ਹੁੰਦਾ ਜਾਣ ਤੋਂ ਪਹਿਲਾਂ। ਸਮਝ ਤੋਂ ਬਾਹਰ ਹੈ, ਦੰਦ ਹੀ ਕੱਢੀ ਜਾ ਰਹੀ ਹੈ। ਅੱਗੋਂ ਮੈਂ ਤੁਹਾਨੂੰ ਇਹ ਵੀ ਦਿਖਾਉਂਗੀ। ਇਹ ਤਾਂ ਚਲੋ ਠੀਕ ਹੈ, ਕਹਿ ਕੇ ਬਚ ਜੂਗੀ ਮੈਂ ਛੋਟੀ ਆ, ਮੈਨੂੰ ਪਤਾ ਨਹੀਂ ਸੀ। ਇਹਦੇ ਜਿਹੜੇ ਨਾਲ ਵੱਡੇ ਵਡੇਰੇ ਆਏ ਹੈਗੇ ਆ, ਮਾਵਾਂ ਚਾਚੀਆਂ ਜੋ ਵੀ ਨਾਲ ਆਈਆਂ ਹੈਗੀਆਂ, ਉਹ ਤੱਕ ਭੱਜ ਭੱਜ ਕੇ ਦੰਦ ਕੱਢ ਰਹੀਆਂ ਹੈਗੀਆਂ। ਮੈਂ ਤੁਹਾਨੂੰ ਦਿਖਾਨੀ ਆ ਸਾਰਾ ਕੁਝ, ਦੇਖੋ।
ਹਾਂਜੀ, ਹੁਣ ਆਪਾਂ ਮੱਥਾ ਟੇਕ ਲਿਆ, ਹੁਣ ਆਪਾਂ ਅੱਗੇ ਚੱਲੇ। ਹੁਣ ਆਪਾਂ ਚੱਲੇ ਮੱਥਾ ਟੇਕਣ। ਹਾਂਜੀ, ਹੁਣ ਆਪਾਂ ਭੋਰਾ ਸਾਹਿਬ ਮੱਥਾ ਟੇਕਣ ਚੱਲੇ ਆ। ਠੰਡਾ ਬੁਰਜ ਉੱਧਰ ਸਾਰੀਆਂ।
ਬਸ ਠੰਡਾ ਬੁਰਜ, ਠੰਡਾ ਬੁਰਜ ਕਰ ਰਹੀ ਹੈ। ਕੀਰਤਨ ਦੀ ਆਵਾਜ਼ ਆ ਰਹੀ ਉਹਦੇ ਵਿੱਚ, ਮੈਂ ਥੋੜਾ ਜਿਹਾ ਧਿਆਨ ਨਾਲ ਸੁਣਿਆ। ਬਸ ਠੰਡਾ ਬੁਰਜ, ਠੰਡ ਬਹੁਤ ਹੈ, ਏਦਾਂ ਦੀਆਂ ਹੀ ਗੱਲਾਂ ਕਰ ਰਹੀ ਹੈ। ਭਲਾ ਇੱਥੇ ਵੀਡੀਓ ਬਣਾਉਣੀ ਇਹਦੀ ਕੋਈ ਜ਼ਰੂਰੀ ਸੀ? ਠੀਕ ਹੈ ਜੀ, ਇਹ ਮੱਥਾ ਟੇਕਣ ਨਹੀਂ ਗਈ, ਦਰਸ਼ਨ ਕਰਨ ਨਹੀਂ ਗਈ, ਇਹ ਸਿਰਫ ਗਈ ਹੈ ਆਪਣੇ ਵਿਊਜ਼ ਲੈਣ ਲਈ। ਅੱਗੇ ਚੈੱਕ ਕਰੋ। ਕੱਢ ਰਹੀ ਹੈ ਨਾ ਦੰਦ, ਹਜੇ ਵੀ ਨਾ ਦੰਦ ਬੰਦ ਹੋਏ। ਅੱਗੇ ਦੇਖਿਓ।
ਫਿਲਟਰ ਲੱਗੇ ਹੋਏ ਆ।
ਹਾਂਜੀ, ਗੁਰਦੁਆਰਾ ਬਹੁਤ ਸੋਹਣਾ ਸੀ।
ਜੇ ਮੁਆ ਕਾ ਘਰ ਮੋਏ ਕਰਮ ਮਿੱਟੀ ਦੇ ਅੱਗੇ ਵਸ ਜਾਣੀਏ ਉੱਚੀ ਤੁਰ ਕਰੇ।
ਬਾਕੀ ਜਗ੍ਹਾ ਵੀ ਬਣਾਈ ਹੋਈ ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਜੀ ਠੰਡਾ ਬੁਰਜ ਦੀ ਸ਼ਹੀਦੀ ਦਿੱਤੀ ਸੀ। ਹੁਣ ਆਪਾਂ ਠੰਡਾ ਬੁਰਜ ਮੱਥਾ ਟੇਕਣ ਚੱਲੇ ਆ। ਠੰਡ ਬਹੁਤ ਆ, ਪੈਰ ਦੁਖਣ ਲੱਗ ਗਏ।
ਬਸ ਕਿੱਥੋਂ ਸੁਣ ਲਿਆ ਵੀ ਠੰਡਾ ਬੁਰਜ ਨਾਂ ਦੀ ਕੋਈ ਚੀਜ਼ ਹੈਗੀ ਹੈ, ਅਹਿਮੀਅਤ ਉਹਦੀ ਪਤਾ ਨਹੀਂ, ਉਹਦਾ ਇਤਿਹਾਸ ਪਤਾ ਨਹੀਂ। ਇਹ ਹਜ਼ਾਰ ਵਾਰ ਹੁਣ ਤੱਕ ਅਸੀਂ ਜਾ ਰਹੇ ਹਾਂ ਠੰਡਾ ਬੁਰਜ, ਅਸੀਂ ਜਾ ਰਹੇ ਹਾਂ ਠੰਡਾ ਬੁਰਜ। ਨਾਲੇ ਠੰਡ ਬਹੁਤ ਲੱਗ ਰਹੀ ਹੈ। ਉੱਥੇ ਜਿਨ੍ਹਾਂ ਦੀ ਸ਼ਰਧਾ ਹੈਗੀ ਹੈ ਨਾ, ਨੰਗੇ ਪੈਰ ਤੁਰ ਕੇ ਠੰਡ 'ਚ ਹਵਾਵਾਂ 'ਚ ਬੈਠ ਬੈਠ ਕੇ ਦੇਖਦੇ ਆ, ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕਿੱਦਾਂ ਦੀ ਉਹ ਰਾਤ ਹੋਊਗੀ, ਕੀ ਬੀਤੀ ਹੋਊਗੀ, ਠੀਕ ਹੈ। ਤੇ ਤੂੰ ਹਰ ਬਾਰ-ਬਾਰ ਕਹੀ ਜਾਂਦੀ ਹੈ ਠੰਡ ਬਹੁਤ ਹੈ, ਠੰਡ ਬਹੁਤ ਹੈ। ਉਹ 7 ਸਾਲ ਦੇ, 9 ਸਾਲ ਦੇ ਬੱਚਿਆਂ ਨੂੰ ਠੰਡ ਨਹੀਂ ਲੱਗੀ ਹੋਊਗੀ? ਤੈਨੂੰ ਬਾਹਲੀ ਠੰਡ ਲੱਗਦੀ ਜਿਹਨੇ ਕੋਟੀਆਂ, ਸਵੈਟਰ ਸਭ ਕੁਝ ਪਾਏ ਹੋਏ ਆ। ਇੱਕ ਮਿੰਟ ਵੀ ਇਹਦਾ ਕੁੜੀ ਦਾ ਕੈਮਰਾ ਬੰਦ ਨਹੀਂ ਹੋਇਆ। ਅੱਗੇ ਦੇਖੋ।
ਹਾਂਜੀ, ਹੁਣ ਅਸੀਂ ਮੋਤੀ ਰਾਮ ਦੇ ਪਾਰਕ 'ਚ ਜਾ ਰਹੇ ਹਾਂ। ਠੰਡਾ ਬੁਰਜ ਦਾ ਮੱਥਾ ਟੇਕ ਲਿਆ।
ਆ ਹੁਣ ਇੱਥੇ ਸੁਣੋ ਜਰਾ।
ਯਾਦਗਾਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ। ਉਹਨਾਂ ਦੀ
ਦੋ ਬੀਬੀਆਂ ਨਾਲ ਕੋਈ ਸੀ, ਮੈਨੂੰ ਨਹੀਂ ਪਤਾ ਕੌਣ ਹੈ, ਹੱਸ ਰਹੀਆਂ ਸੀ, ਠੀਕ ਹੈ। ਹੁਣ ਕਹਿ ਰਹੀ ਹੈ ਅਸੀਂ ਮੋਤੀ ਰਾਮ ਦੇ ਪਾਰਕ 'ਚ ਜਾ ਰਹੇ ਹਾਂ, ਸੁਣਿਓ ਧਿਆਨ ਨਾਲ।
ਯਾਦ ਵਿੱਚ ਇੱਕ ਪਾਰਕ ਬਣਾਈ ਹੋਈ ਆ ਤੇ ਆਪਾਂ ਉਹ ਦੇਖਣ ਚੱਲੇ ਆ।
ਆਜੋ ਆਜੋ, ਬਖਾਨ ਵੇਖ ਕੇ ਆਓ। ਇਹਦੇ ਥੱਲੇ ਦੀ, ਕਿਲੇ ਥੱਲੇ ਦੀ ਦਰਿਆ ਟੱਪਦਾ ਸੀ।
ਹਾਂਜੀ, ਹੁਣ ਆਪਾਂ ਪਾਰਕ ਦੇਖ ਲਿਆ। ਅੱਜ ਧੁੰਦ ਵੀ ਬਹੁਤ ਪੈ ਰਹੀ ਹੈ।
ਕਹਿੰਦੀ ਯਾਦਗਾਰ ਮੋਤੀ ਰਾਮ ਮਹਿਰਾ, ਪਰ ਉਹਨਾਂ ਦੀ ਯਾਦ ਵਿੱਚ ਪਾਰਕ ਬਣਾਈ ਹੋਈ ਹੈ। ਅਸੀਂ ਪਾਰਕ ਦੇਖਣ ਚੱਲੇ ਆ ਤੇ ਨਾਲ ਇਹਨਾਂ ਦੇ ਜਿਹੜੇ ਵੱਡੇ ਹੈਗੇ ਆ, ਉਹ ਵੀ ਕਹਿੰਦੇ ਆਜੋ ਆਜੋ ਦੇਖ ਲਓ। ਪਤਾ ਵੀ ਹੈ ਮੋਤੀ ਰਾਮ ਮਹਿਰਾ ਕੌਣ ਹੈ? ਸਾਹਿਬਜ਼ਾਦਾ ਨੂੰ ਦੁੱਧ ਦੀ ਸੇਵਾ ਕਰਨ ਲਈ ਉਹਦੇ ਨਾਲ ਤੇ ਉਹਦੇ ਪਰਿਵਾਰ ਨਾਲ ਕੀ ਬੀਤੀ ਸੀ? ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ। ਇਹਨੂੰ ਪਤਾ ਬਦ ਦਿਮਾਗ ਨੂੰ, ਠੀਕ ਹੈ ਜੀ। ਲੋਕਾਂ ਨੇ ਵੀ ਰੱਜ ਰੱਜ ਕੇ ਕਮੈਂਟ ਕੀਤੇ, ਹੁਣ ਇਹਨੇ ਕਮੈਂਟ ਵੀ ਡਿਲੀਟ ਕਰਤੇ। ਉਹ ਮੈਂ ਕਮੈਂਟਾਂ ਦਾ ਸਕਰੀਨਸ਼ਾਟ ਹੈ, ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਆਹ ਵੱਡੇ ਕੀ ਹਰਕਤਾਂ ਕਰ ਰਹੇ ਆ, ਇਹਨੂੰ ਰੋਕਣ ਦੀ ਬਜਾਏ ਉਹ ਵੀ ਨਾਲ ਦੇਖੋ ਕੀ ਕਰ ਰਿਹਾ ਅੱਗੇ।
ਮੈਂ ਤਾਂ ਕਰਾਉਣੀਆਂ, ਮੈਂ ਤਾਂ ਖੁਸ਼ੀ ਚੱਕੀ।
ਫਿਰ ਸ਼ੁਰੂ ਹੋ ਗਈ ਨਾ, ਧੁੰਦ ਵੀ ਬਹੁਤ ਪੈ ਰਹੀ, ਠੰਡ।
ਕਰਾ ਲਾਂਗੇ। ਉਹ ਬੁੱਟੇ ਦੇ ਕੋਲੇ ਲਵਾਵਾਂਗੇ, ਜਾਵਾਂਗੇ, ਉੱਥੇ ਚੱਲਣ ਲੈਣਾ ਹੋਣੇ ਫਿਰ ਮੈਂ ਨੰਬਰ ਦੇ ਦੂੰਗਾ।
ਹਾਂਜੀ, ਆਪਾਂ ਮੋਤੀ ਰਾਮ ਮਹਿਰਾ ਜੀ ਦਾ ਜੋ ਪਾਰਕ ਯਾਦਗਾਰ ਇੱਥੇ ਬਣਾਈ ਆ ਤੇ ਆਪਾਂ ਉਹ ਵੀ ਦੇਖ ਲਈ। ਤੇ ਬਾਕੀ ਤੁਸੀਂ ਦੇਖੋ ਕਿੰਨਾ ਘੈਂਟ ਆ। ਜੀ, ਇੱਥੇ ਚਣਿਆਂ ਦਾ ਲੰਗਰ ਲੱਗਿਆ ਹੋਇਆ, ਛੱਡੀ ਨਾ ਚੰਗਾ, ਖਾਲਾ ਖਾਲਾ ਦਾ ਸੰਗ। ਹੁਣ ਅਸੀਂ ਤੇ ਚਣੇ ਖਾਣ ਲੱਗੇ ਆ ਚਾਹ ਨਾਲ, ਮੱਥਾ ਅਸੀਂ ਟੇਕ ਕੇ ਆਂਦਾ। ਹਾਂਜੀ।
ਮੋਤੀ ਰਾਮ ਦੀ ਯਾਦ ਵਿੱਚ ਜਿਹੜਾ ਪਾਰਕ ਬਣਾਇਆ, ਉਹ ਵੀ ਅਸੀਂ ਦੇਖ ਲਈ, ਠੀਕ ਹੈ। ਆ ਪਾਰਕ ਵੀ ਦੇਖੋ ਕਿੰਨਾ ਘੈਂਟ ਹੈ। ਇਹਦੇ ਲਈ ਹਰ ਚੀਜ਼ ਘੈਂਟ ਹੈ, ਇਹਦੇ ਲਈ ਹਰ ਚੀਜ਼ ਵਿਊ ਹੈ। ਅੱਗੇ ਦੇਖੋ।
ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਬੈਠੇ ਬਾਹਰ ਤੇ ਹੁਣ ਚੱਲੇ ਆਪਾਂ ਘਰੇ, ਥੋੜਾ ਜਿਹਾ ਬਾਜ਼ਾਰ ਘੁੰਮ ਕੇ। ਬਾਕੀ ਆਪਣਾ ਸਮਾਨ ਪੈਕ ਹੋ ਗਿਆ, ਹੁਣ ਆਪਾਂ ਚੱਲੇ। ਹਾਂਜੀ, ਹੁਣ ਅਸੀਂ ਬਾਜ਼ਾਰ 'ਚ ਆ ਗਏ ਤੇ ਸ਼ਾਪਿੰਗ ਕਰਨ ਲੱਗੇ ਆ। ਬਾਕੀ ਤੁਹਾਨੂੰ ਸਾਰਾ ਸਮਾਨ ਦਿਖਾਵਾਂਗੇ।
ਇਹਨੂੰ ਕੋਈ ਸਮਝਾਓ, ਜਿਹੜਾ ਲੰਗਰ ਲੱਗਿਆ ਹੁੰਦਾ ਉਹਨੂੰ ਖਾਈਦਾ ਨਹੀਂ ਹੁੰਦਾ, ਪਰ ਛਕੀਦਾ ਹੁੰਦਾ ਆ, ਠੀਕ ਹੈ। ਨਾਲੇ ਤੂੰ ਕੋਈ ਉੱਥੇ ਪਿਕਨਿਕ ਸਪੋਟ ਤੇ ਨਹੀਂ ਚੱਲੀ। ਤੇ ਹੁਣ ਅਸੀਂ ਚੱਲੇ, ਮੱਥਾ ਟੇਕ ਲਿਆ ਜੀ, ਅਸੀਂ ਚੱਲੇ ਆ ਬਾਜ਼ਾਰ, ਠੀਕ ਹੈ ਜੀ। ਤੇ ਫਿਰ ਜਿਹੜਾ ਅਸੀਂ ਸਮਾਨ ਲਵਾਂਗੇ ਉਹ ਤੁਹਾਨੂੰ ਦਿਖਾਵਾਂਗੇ। ਇਹ ਮੈਡਮ ਉੱਥੋਂ ਸ਼ਾਪਿੰਗ ਕਰਨ ਗਈ ਆ। ਅੱਗੇ ਜਾ ਕੇ ਦੇਖੋ ਕੀ ਕਹਿੰਦੀ, ਅਸੀਂ ਲਿਪਸਟਿਕਾਂ ਲਈਆਂ, ਇਹ ਲਈਆਂ, ਉਹ ਲਈਆਂ।
ਲੈ ਲਓ, ਕੀ ਲੈਣਾ? ਚਲੋ। ਹਾਂਜੀ, ਆਪਾਂ ਬਾਜ਼ਾਰ ਘੁੰਮ ਲਿਆ, ਲਿਪਸਟਿਕ, ਪਲਾਸਟਰ ਸਾਰਾ ਕੁਝ ਲੈ ਲਿਆ ਤੇ ਹੁਣ ਆਪਾਂ ਪੀਣ ਲੱਗੇ ਆ ਚਾਹ।
ਦੇਖ।
ਹਾਂਜੀ, ਅਸੀਂ ਗੁਰਦੁਆਰੇ ਮੱਥਾ ਟੇਕ ਲਿਆ ਸੀ ਤੇ ਸਾਡੇ ਨਾਲ ਹੋਈ ਭੈੜੀ। ਤੁਰ ਤੁਰ ਕੇ।
ਸੁਣ ਲਿਆ, ਲੈ ਲਿਆ ਲਿਪਸਟਿਕਾਂ, ਪੀਣ ਲੱਗੇ ਚਾਹ। ਉਹ ਪ੍ਰਸ਼ਾਦ ਛਕਣਾ ਹੁੰਦਾ, ਇਹਨੂੰ ਕੋਈ ਮੱਤ ਦਿਓ। ਦੇਖੋਗੇ।
ਲੱਤਾਂ ਹੀ ਰਹਿ ਗਈਆਂ। ਉਹ ਮੁੰਡੇ ਨੂੰ ਬੀਬੀ ਕਹਿੰਦੀ ਮੈਨੂੰ ਨਦੀ ਚੱਕ ਲਾ। ਉਹ ਮੈਂ ਕਹਿੰਦਾ ਭਰਾਵਾ, ਮੈਂ ਥੋੜੀ ਤੁਰ ਕੇ ਜਾ, ਟੋਪੀ ਚੱਕ ਲਾ। ਗੁਰਦੁਆਰੇ ਮੱਥਾ ਟੇਕਿਆ, ਸਾਰੇ ਜਣੇ ਰੈਡੀ ਹੋ ਗਏ।
ਹੱਸ ਰਹੀ।
ਮੱਛੀਆਂ, ਗੁਰਦੁਆਰੇ ਮੱਥਾ ਟੇਕ।
ਤੁਰ ਤੁਰ ਕੇ ਲੱਤਾਂ ਰਹਿ ਗਈਆਂ ਤੇ ਇਹਨਾਂ ਨਾਲ ਭੈੜੀ ਹੋਈ, ਠੀਕ ਹੈ ਜੀ। ਤੇ ਜਦੋਂ ਪ੍ਰਮੋਸ਼ਨਾਂ ਕਰਨ ਜਾਂਦੀ ਹੈ ਤੇ ਭੱਜ ਭੱਜ ਕੇ ਬੱਸਾਂ ਤੇ ਚੜ੍ਹਦੀ ਹੈ, ਠੀਕ ਹੈ, ਝੋਲੇ ਚੱਕ ਚੱਕ ਕੇ, ਉਦੋਂ ਤੇਰੀਆਂ ਲੱਤਾਂ ਨਹੀਂ ਰਹਿੰਦੀਆਂ? ਕਿਉਂ? ਉੱਥੇ ਪੈਸੇ ਮਿਲਣੇ ਹੁੰਦੇ ਆ ਨਾ, ਉਦੋਂ ਨਹੀਂ ਤੇਰੀਆਂ ਲੱਤਾਂ ਦੁਖਦੀਆਂ। ਇੱਥੇ ਤੇਰੀ ਦਰਸ਼ਨ ਕਰਨ ਲੱਗੇ ਲੱਤਾਂ ਦਰਦ ਹੁੰਦੀਆਂ।
ਹਾਂਜੀ, ਹੁਣ ਆਪਾਂ ਚੱਲੇ ਆ ਘਰੇ, ਮੱਥਾ ਮੁੱਥਾ ਟੇਕ ਲਿਆ ਸੀ। ਸਰਹੰਦ ਸਾਹਿਬ ਘੁੰਮ ਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ ਤੇ ਹੁਣ ਆਪਾਂ ਜਾ ਰਹੇ ਆ ਘਰੇ। ਅੱਜ ਗਏ ਸੀ ਦੁੱਖ ਨਿਵਾਰਨ ਗੁਰਦੁਆਰੇ ਵਿੱਚ।
ਇਹਨੂੰ ਕੋਈ ਸਮਝਾਓ, ਸਰਹੰਦ ਸਾਹਿਬ ਨਹੀਂ ਹੁੰਦਾ, ਫਤਿਹਗੜ੍ਹ ਸਾਹਿਬ ਹੁੰਦਾ। ਪਰ ਦਿਮਾਗ, ਮੋਟੇ ਦਿਮਾਗ ਨੂੰ ਅਕਲ ਦਿਓ। ਇਹੀ ਹੈ, ਜਦੋਂ ਬੱਚੇ ਪੜ੍ਹਦੇ ਲਿਖਦੇ ਨਹੀਂ ਨਾ, ਮਿਹਨਤਾਂ ਨਹੀਂ ਕਰਦੇ ਹੈਗੇ, ਤਾਂ ਸੋਸ਼ਲ ਮੀਡੀਆ ਤੇ ਆ ਕੇ ਰੀਲਾਂ ਰੂਲਾਂ ਪਾਉਣ ਲੱਗ ਜਾਂਦੇ ਆ। ਮੱਤ ਇਹਦੀ ਹੈ ਨਹੀਂ ਗੀ, ਮੈਂ ਦੇਖ ਲਿਆ। ਚਲੋ, ਲੋਕਾਂ ਨੇ ਚੜ੍ਹਾਤਾ ਤੇ ਚੜ੍ਹਾਤਾ, ਹੁਣ ਭੁਗਤੋ। ਆ ਦੇਖੋ ਅੱਗੇ।
ਇੱਧਰ ਆ ਸੋਨੂ।
ਹੁਣ ਨਾ ਪਰਮੇਸ਼ਵਰ ਦਵਾਰ ਗੁਰਦੁਆਰਾ ਸਾਹਿਬ ਹੈਗਾ, ਉੱਥੇ ਆਏ ਆ। ਦੇਖੋ ਇਹਦੀਆਂ ਜਿਹੜੀਆਂ ਨਾਲ ਆਈਆਂ ਵੱਡੀਆਂ, ਉਹ ਕੀ ਹਰਕਤਾਂ ਕਰਦੀਆਂ।
ਹਾਂ, ਦੁਆਰ ਗੁਰਦੁਆਰਾ।
ਨਹੀਂ, ਇੱਕ ਮਿੰਟ ਵੀ ਇਹਦੇ ਦੰਦ ਬੰਦ ਹੋਏ ਆ? ਬਸ ਨਵਾਂ ਨਵਾਂ ਪੈਸਾ ਦੇਖਿਆ ਹੈਗਾ, ਨਵੀਆਂ ਨਵੀਆਂ ਚੀਜ਼ਾਂ ਦੇਖੀਆਂ ਹੈਗੀਆਂ। ਦੇਖੋ।
ਹੁਣ ਆਪਾਂ ਪਰਮੇਸ਼ਵਰ ਦਵਾਰ ਗੁਰਦੁਆਰੇ ਵਿੱਚ ਆਏ ਸੀ ਮੱਥਾ ਟੇਕਣ। ਜਿਵੇਂ ਜਿਵੇਂ ਰਸਤੇ 'ਚ ਗੁਰਦੁਆਰੇ ਆਉਂਦੇ ਆਪਾਂ ਉੱਦਾਂ ਉੱਦਾਂ ਮੱਥਾ ਟੇਕੀ ਜਾਈਦਾ। ਤੇ ਆਪਾਂ ਪਰਮੇਸ਼ਵਰ ਦਵਾਰ ਗੁਰਦੁਆਰੇ 'ਚ ਆਏ ਆ।
ਲਿਆਓ ਲੰਗਰ।
ਬਹੁਤ ਵਧੀਆ ਗੁਰਦੁਆਰਾ, ਮਨ ਨੂੰ ਸਕੂਨ ਮਿਲਦਾ ਮੱਥਾ ਟੇਕ ਕੇ, ਸਾਰੇ ਦੁੱਖ ਦੂਰ ਹੁੰਦੇ ਆ। ਹੁਣ ਆਪਾਂ ਚੱਲੇ ਆਂ ਜੀ ਲੰਗਰ ਛਕਣ, ਚਾਹ ਦਾ ਪ੍ਰਸ਼ਾਦ।
ਹਾਂ, ਅੱਛਾ।
ਬਾਕੀ ਮੇਰੀ ਫੈਮਿਲੀ ਪਿੱਛੇ ਆ ਰਹੀ ਆ, ਸਾਰੀ ਸੰਗਤ ਆਈ ਆ ਸਾਡੇ ਪਿੰਡ ਚ। ਆ ਜਾਓ, ਆ ਜਾਓ। ਵਿਊ ਆ ਸਾਰਿਆਂ ਨੂੰ ਚੈੱਕ ਕਰੋ। ਹਾਂਜੀ, ਹੁਣ ਆਪਾਂ ਚੱਲੇ ਤੇ ਲੰਗਰ ਖਾਣ। ਯੈਸ, ਤੁਹਾਨੂੰ ਟਾਈਮ ਨਾਲ ਹੀ ਭੁੱਖ ਲੱਗ ਗਈ ਸਾਰਿਆਂ ਨੂੰ।
ਉਹ ਜਿਹੜੀਆਂ ਨਾਲ ਤੁਰੀਆਂ ਫਿਰਦੀਆਂ, ਉਹ ਵੀ ਇਦਾਂ ਦੀਆਂ। ਇਹਨੂੰ ਇਹ ਲੱਗਦਾ ਮੈਂ ਬਹੁਤ ਵੱਡੀ ਸਟਾਰ ਬਣ ਗਈ ਆ। ਤੇ ਇੱਕ ਇੰਟਰਵਿਊ ਦੇ ਵਿੱਚ ਕਹਿ ਵੀ ਰਹੀ ਸੀ ਤੇ ਮੈਂ ਮੇਰੇ ਡੈਡੀ ਨੂੰ ਲੋਕੀ ਕਹਿੰਦੇ ਹੁਣ ਤਾਂ ਤੇਰੀ ਕੁੜੀ ਸਟਾਰ ਬਣ ਗਈ ਹੈ। ਔਰ ਜਿਹੜੇ ਲੋਕਾਂ ਨੇ ਸਟਾਰ ਬਣਾਇਆ ਨਾ, ਉਹਨਾਂ ਬਾਰੇ ਇਹ ਕੀ ਕਹਿੰਦੀ, ਉਹ ਵੀ ਮੈਂ ਤੁਹਾਨੂੰ ਐਂਡ ਤੇ ਦਿਖਾਉਂਗੀ। ਪਹਿਲਾਂ ਇਹਦਾ ਮੈਂ ਇੱਥੇ ਹਿਸਾਬ ਕਿਤਾਬ ਲਾ ਲਵਾਂ।
ਰਾਤ ਨੂੰ ਚਾਅ ਹੀ ਚੜਿਆ ਪਿਆ ਫੁੱਲਾਂ ਦਾ ਫੀਡ ਫੋਟੋ ਬਣਾਉਣ ਦਾ। ਕਦੇ ਫੋਟੋ ਨਾ ਕਰੀ ਚੱਲੋ ਸਾਡਾ ਚ ਲੜ ਕੇ ਬਰਤਨ ਚਾਹ ਪੀਣ ਲਈ।
ਲੰਗਰ ਖਾਣ।
ਹਾਂਜੀ।
ਛਕਣ ਹੁੰਦਾ।
ਲਓ ਜੀ, ਹੁਣ ਆਪਾਂ ਕਲਾਸ ਲਾ ਲਿਆ, ਹੁਣ ਆਪਾਂ ਚੱਲੇ। ਲਓ ਜੀ, ਮੰਮਾ ਹੁਣ ਚਾਹ ਪੀਣ ਲੱਗ ਗਏ। ਦੇਖੋ ਜੀ, ਸਾਡਾ ਬੱਸ ਕੰਡਕਟਰ ਆ।
ਆ ਦੇਖ ਲਿਆ, ਆ ਦਾਦੀਆਂ ਜੋ ਵੀ ਇਹਨਾਂ ਦੇ ਰਿਸ਼ਤੇਦਾਰ ਹੈਗੇ, ਕਿੱਦਾਂ ਭੱਜੀਆਂ ਫਿਰਦੀਆਂ ਉਹਦੇ ਫੁੱਲਾਂ ਦੇ ਨਾਲ ਫੋਟੋਆਂ ਕਰਾਉਣ। ਅਰੇ ਇਹਨਾਂ ਨੂੰ ਨਹੀਂ ਇਤਿਹਾਸ ਪ੍ਰੋਪਰ ਪਤਾ ਹੋਣਾ, ਦੀਵਾਨ ਟੋਡਰਮਲ, ਮੋਤੀ ਰਾਮ ਮਹਿਰਾ, ਗੰਗੂ ਕੌਣ ਸੀ, ਸੁੱਚਾ ਨੰਦ ਕੌਣ ਸੀ, ਵਜ਼ੀਰ ਖਾਨ ਕੌਣ ਸੀ, ਇਹਨਾਂ ਨੂੰ ਸਵਾਹ ਇਤਿਹਾਸ ਪਤਾ ਹੋਣਾ ਹੈ। ਇਹਨਾਂ ਨੂੰ ਇੱਕ ਸਵਾਲ ਮੈਂ ਪੁੱਛ ਲਾਂ ਨਾ ਇਤਿਹਾਸ ਤੇ, ਠੀਕ ਹੈ, ਇਹਨਾਂ ਨੂੰ ਇੱਕ ਚੀਜ਼ ਵੀ ਨਹੀਂ ਪਤਾ ਹੋਣੀ, ਇੱਕ ਚੀਜ਼ ਵੀ। ਇਹਨਾਂ ਤੋਂ ਪੰਜ ਪਿਆਰਿਆਂ ਦੇ ਨਾਮ ਪੁੱਛ ਲਓ, ਇਹਨਾਂ ਨੂੰ ਉਹ ਨਹੀਂ ਪਤਾ ਹੋਣੇ।
ਆਪ ਦਾ ਲੰਗਰ ਖਾਣਾ ਤਾਂ ਬਾਏ।
ਚਾਹ ਪੀਣ ਲਈ।
ਸਾਡੇ ਵਾਰੀ ਲੰਗਰ ਦੀ ਬੱਸ ਨਹੀਂ ਰੋਕਦਾ। ਬਾਹਲੀ ਭੈੜੀ ਕੀਤੀ ਸਾਡੇ ਨਾਲ, ਹਨਾ ਭਾਬੀ? ਹਨਾ ਭਾਬੀ? ਹਨਾ ਭੈੜੀ ਕੀਤੀ ਨਾ। ਡਰਾਈਵਰ ਬਹੁਤ ਭੈੜੀ ਕਰਦਾ ਨਾ ਆਪਣੇ ਨਾਲ। ਜੀ ਆਪਾਂ ਪਰਮੇਸ਼ਵਰ ਦਵਾਰ ਗੁਰਦੁਆਰੇ ਮੱਥਾ ਟੇਕ ਕੇ ਆਂਦਾ ਸੀ, ਹੁਣ ਆਪਾਂ ਚੱਲੇ ਆ ਘਰੇ।
ਲਓ ਜੀ,
ਅੱਗੇ ਦੇਖਦੇ ਆ ਕਿੱਦਾਂ ਦਾ ਮਾਹੌਲ ਆ।
ਘਰੇ ਕਿਤੇ ਚੱਲਦੇ ਆ, ਹੋਰ ਗੁਰਦੁਆਰੇ ਜਾਣਾ।
ਮੰਮੀ, ਹੁਣ ਹੋਰ ਗੁਰਦੁਆਰੇ ਆਣਗੇ?
ਹਾਂ ਪੁੱਤ।
ਠੀਕ ਹੈ ਜੀ, ਅੱਜ ਆਪਾਂ ਗੁਰਦੁਆਰੇ ਤੇ ਮੱਥਾ ਟੇਕਣਾ, ਸਾਰੇ ਬਾਬੇ ਦੇ ਦਰਸ਼ਨ ਕਰਨੇ ਆ।
ਇੱਕ ਮਿੰਟ ਵੀ ਇਹਦਾ ਹਾਸਾ ਬੰਦ ਹੋਇਆ? ਨਾਲ ਜਿਹੜੀ ਇਹਦੇ ਉਹ ਹੈਗੀ, ਉਹ ਵੀ ਹੱਸਦੀ ਹੈ ਨਾ। ਕੀ ਕਰੋਗੇ ਦੱਸੋ ਹੁਣ ਤੁਸੀਂ? ਮੈਂ ਕੋਈ ਗਲਤ ਵਰਡਿੰਗ ਨਹੀਂ ਯੂਜ਼ ਕਰ ਰਹੀ, ਬਟ ਤੁਸੀਂ ਜਿਹਨੂੰ ਐਪਰੀਸ਼ੀਏਟ ਕਰਦੇ ਹੋ, ਜਿਹਨੂੰ ਸਪੋਰਟ ਕਰਦੇ ਹੋ, ਐਟਲੀਸਟ ਦੇਖ ਤਾਂ ਲਿਆ ਕਰੋ ਵੀ ਇਹ ਕਰ ਕੀ ਰਿਹਾ। ਇਹ ਆਪਣੇ ਨਾਮ ਦੇ ਨਾਲ ਕੌਰ ਲਾਂਦੀ ਹੈ, Sonu kaur। ਕੀ ਇਹ, ਮੈਂ ਸ਼ੋਰ ਨਹੀਂ ਹੈਗੀ ਕਿ ਇਹ, ਮੈਨੂੰ ਇਹ ਦੱਸੋ, ਸਰਦਾਰਾਂ ਦੀ ਕੁੜੀ ਹੈ ਜਾਂ ਫਿਰ ਜਿਹੜੇ ਬਾਹਰੋਂ ਆ ਕੇ ਸਰਦਾਰਾਂ ਵਰਗੇ ਉਹਨਾਂ ਨੇ ਰੂਪ ਜਾਂ ਅਪਣਾ ਲਏ ਜਾਂ ਨਾਮ ਰੱਖ ਲਏ, ਉਹਨਾਂ ਵਿੱਚੋਂ ਆ।
ਹੁਣ ਆਪਾਂ ਚਾਹ ਪੀ ਜਾਂਦੇ ਸੀ।
ਉੱਥੇ ਹੀ ਫਿਰਦਾ ਹੀ ਲੱਗਦਾ।
ਮੈਂ ਕਿਹਾ ਚਾਹ ਸਵਾਦ ਸੀ ਨਾ? ਹਾਂਜੀ। ਚਲੋ ਤੇ ਹੁਣ ਆਪਾਂ ਚੱਲੇ ਆ ਘਰੇ। ਅੱਗੇ
ਵੀਡੀਓ ਬਣਾ ਲਈ ਵਿੱਚ ਖੜ ਕੇ ਸਾਨੂੰ।
ਕੀ ਹੋਇਆ? ਹਾਂ, ਠੀਕ ਆ ਫਿਰ। ਪਰਮੇਸ਼ਵਰ ਦਵਾਰ ਗੁਰਦੁਆਰਾ ਜੀ, ਦੇਖੋ ਪਾਰਕ ਕਿੰਨੀ ਘੈਂਟ ਆ।
ਹੁਣ ਸੁਣ ਲਿਆ, ਪਰਮੇਸ਼ਵਰ ਦਵਾਰ ਗੁਰਦੁਆਰਾ ਪਾਰਕ ਕਿੰਨੀ ਘੈਂਟ ਹੈ। ਹਰ ਚੀਜ਼ ਇਹਦੇ ਲਈ ਘੈਂਟ ਹੈ, ਠੀਕ ਹੈ। ਉਸ ਜਗ੍ਹਾ ਦਾ ਇਤਿਹਾਸ ਇੱਲ ਕੁੱਕੜ ਨਹੀਂ ਪਤਾ, ਇੱਲ ਕੁੱਕੜ।
ਆਪਾਂ ਹਰੇਕ ਗੁਰਦੁਆਰਾ ਘੁੰਮ ਲਿਆ ਅੱਜ ਆਪਾਂ। ਜੀ ਆਪਾਂ ਫਤਿਹਗੜ ਸਾਹਿਬ ਤੋਂ ਆਪਾਂ ਘਰ ਵਾਪਸ ਆ ਗਏ ਸੀ, ਰਾਤ ਬਹੁਤ ਲੇਟ ਹੋ ਗਈ ਸੀ।
ਗੁਰਦੁਆਰਾ ਘੁੰਮੀ ਦਾ ਨਹੀਂ ਹੁੰਦਾ, ਗੁਰਦੁਆਰੇ ਸਾਹਿਬ ਦਰਸ਼ਨ ਕਰੀਦੇ ਹੁੰਦੇ, ਦਰਸ਼ਨ ਕਰੀਦੇ ਹੁੰਦੇ। ਨਾਲੇ ਜਿਸ ਜਗ੍ਹਾ ਤੇ ਤੁਸੀਂ ਆਏ ਹੋ ਨਾ, ਠੀਕ ਹੈ, ਉਸ ਜਗ੍ਹਾ ਦਾ ਤੁਸੀਂ ਜੇ ਇੱਕ ਵਾਰ ਵੀ ਪੜ੍ਹ ਲਿਆ ਤਾਂ ਤੁਹਾਡੇ ਅੰਦਰ ਪਤਾ ਨਹੀਂ ਮਾੜੀ ਮੋਟੀ ਇਨਸਾਨੀਅਤ ਹੋਊਗੀ ਨਾ, ਤੇ ਤੁਸੀਂ 10, 15, 20 ਦਿਨ ਸੋ ਨਹੀਂ ਸਕੋਗੇ ਜੋ ਉਹਨਾਂ ਬੱਚਿਆਂ ਦੇ ਨਾਲ ਹੋਈ ਹੈ। ਠੀਕ ਹੈ ਜੀ, ਅਸੀਂ ਗੁਰਦੁਆਰਾ ਘੁੰਮਣਾ ਤੇ ਪਿੱਛੇ ਦੇਖੀਏ ਕਿੱਦਾਂ ਇਸ਼ਾਰੇ ਹੁੰਦੇ ਆ, ਹਾਏ।
ਡਰਾਮੇਬਾਜ਼।
ਸੀਗੇ ਤੇ ਤਾਂ ਕਰਕੇ ਆਪਾਂ ਹੁਣ ਵੀਡੀਓ ਬਣਾਉਣ ਲੱਗੇ ਸੀ ਤੇ ਆਪਾਂ ਵਲੌਗ the and ਕਰਨ ਲੱਗੇ ਹਾਂ। ਤੇ ਆਪਾਂ ਕੱਲ੍ਹ ਘਰੇ ਵਾਪਸ ਆ ਗਏ ਸੀ, ਦਰਸ਼ਨ ਹੋ ਗਏ ਸੀ ਛੋਟੇ ਸਾਹਿਬਜ਼ਾਦਿਆਂ ਦੇ ਜਿੱਥੇ ਸ਼ਹੀਦ ਹੋਏ ਸੀ ਫਤਿਹਗੜ੍ਹ ਸਾਹਿਬ ਜਾ।
ਹੁਣ ਮੈਂ ਤੁਹਾਨੂੰ, ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਇਹਨਾਂ ਦੇ ਕਮੈਂਟ ਦਿਖਾਨੀ ਆ ਜੋ ਪਬਲਿਕ ਨੇ ਇਹਨਾਂ ਨੂੰ ਕਮੈਂਟ ਕੀਤੇ। ਤੇ ਉਸ ਤੋਂ ਬਾਅਦ ਇਹਨੇ, ਅੱਜ ਮੈਂ ਦੁਬਾਰਾ ਤੋਂ ਅਗੇਨ ਵੀਡੀਓ, ਕੱਲ੍ਹ ਮੈਂ ਰਾਤੀ ਸਕਰੀਨਸ਼ਾਟ ਲੈ ਲਏ ਸੀ, ਉਸ ਤੋਂ ਬਾਅਦ ਮੈਂ ਜਾ ਕੇ ਮਤਲਬ ਦੇਖਿਆ ਦੁਬਾਰਾ ਤੋਂ ਵੀ ਹੋਰ ਕਿਹੜੇ ਕਿਹੜੇ ਕਮੈਂਟ ਆਏ ਆ, ਤੇ ਇਹਨੇ ਮਾਂ ਦੀ ਧੀ ਨੇ ਸਾਰੇ ਕਮੈਂਟ ਹੀ ਡਿਲੀਟ ਕੀਤੇ ਹੋਏ ਆ। ਫਤਿਹਗੜ੍ਹ ਸਾਹਿਬ ਜਾ ਕੇ ਹਰ ਇਨਸਾਨ ਨੂੰ ਰੋਣਾ ਆ ਜਾਂਦਾ, ਬਟ ਪਤਾ ਨਹੀਂ ਕਿਉਂ ਇਹ ਬਿਨਾਂ ਗੱਲ ਤੋਂ ਹੱਸੀ ਜਾਂਦੀ ਹੈ, ਤੇ ਜੇ ਕੁਝ ਪਤਾ ਨਹੀਂ ਤਾਂ ਹੱਸ ਕਿਉਂ ਰਹੀ ਹੈ ਸਿਸ? ਤੁਹਾਨੂੰ ਪਤਾ ਹੈ ਉਹਨਾਂ ਮਾਸੂਮ ਨੰਨ੍ਹੀਆਂ ਜਾਨਾਂ ਨੇ ਜਾਨਾਂ ਵਾਰ ਦਿੱਤੀਆਂ, ਤੁਹਾਨੂੰ ਹੱਸਣ ਤੇ ਵਲੋਗ ਬਣਾਉਣ ਦੀ ਪਈ ਹੈ। ਲੰਬਾ ਕਮੈਂਟ ਹੈ, ਵੀਰ ਨੇ ਬਹੁਤ ਵਧੀਆ ਲਿਖਿਆ। ਇੱਕ ਆ ਜਿਹੜੇ ਨਾਈਸ ਨਾਈਸ ਕਰਦੇ ਆ, ਜ਼ਿਆਦਾ ਜ਼ਿਆਦਾ ਵਧੀਆ ਲੱਗਦੇ, ਇਹ ਘਰੇ ਰੱਖ ਲਓ, ਠੀਕ ਹੈ। ਆ ਜਿਹੜੇ, ਠੀਕ ਹੈ, ਸ਼ਰਮ ਕਰ ਥੋੜ੍ਹੀ, ਦੰਦ ਕੱਢੀ ਜਾਨੀ ਹੈ, ਹਿਸਟਰੀ ਦਾ ਪਤਾ ਹੈ ਤੈਨੂੰ? ਬੋਲਣ ਦੀ ਅਕਲ ਨਹੀਂ ਤੈਨੂੰ 1% ਵੀ, ਅੱਗੇ ਗੱਲ ਲਿਖੀ ਹੋਈ ਹੈ, ਠੀਕ ਹੈ। ਗੁਰੂ ਘਰ ਘੈਂਟ ਨਹੀਂ ਹੁੰਦਾ, ਬੇਸ਼ਕਲ ਜਿਹੀ ਬਦਤਮੀਜ਼, ਬੋਲਣ ਦੀ ਅਕਲ ਨਹੀਂ ਤੈਨੂੰ, ਜਾਂ ਪਹਿਲਾਂ ਆਪਣੀ ਐਡਮਿਸ਼ਨ ਕਰਵਾ ਸਕੂਲ 'ਚ, ਨਰਸਰੀ ਤੋਂ ਸ਼ੁਰੂ ਕਰ, ਠੀਕ ਹੈ। ਇਹ ਸਾਰੇ ਕਮੈਂਟ ਨਾ ਮੈਂ ਨਾਲ ਸਕਰੀਨਸ਼ਾਟ ਵੀ ਲਾ ਦਾਂਗੀ, ਠੀਕ ਹੈ। ਇਹਨੇ ਡਿਲੀਟ ਕਰਤੇ ਹੋਏ ਆ। ਮੈਨੂੰ ਲੱਗਦਾ ਮੇਰੀ ਵਾਰਨਿੰਗ ਸੀਰੀਅਸ ਨਹੀਂ ਲਈ ਤੂੰ ਕੁੜੀਏ, ਹੁਣ ਤਾਂ ਤੂੰ ਆਪਣੀ ਜ਼ਿੰਮੇਵਾਰ ਖੁਦ ਹੋਵੇਂਗੀ। ਦੇਖੋ, ਖੂਨ ਖੌਲੂਗਾ, ਮੇਰਾ ਵੀ ਖੌਲਿਆ, ਠੀਕ ਹੈ। ਸਰਹੰਦ ਸਾਹਿਬ ਨਹੀਂ ਜੀ, ਫਤਿਹਗੜ੍ਹ ਸਾਹਿਬ ਹੁੰਦਾ, ਉਹੀ ਗੱਲ ਜਿਹੜੀ ਮੈਂ ਕਹੀ ਹੈਗੀ ਹੈ। ਤਾਂ ਅਗਲਾ ਕਮੈਂਟ ਹੈ, ਘੈਂਟ ਕੀ ਹੁੰਦਾ, ਫੇਰ ਕਹੇਂਗੀ ਗਲਤ ਕਮੈਂਟ ਕਰਦੇ ਆ ਲੋਕ ਮੈਨੂੰ। ਤੇ ਉੱਥੇ ਕੁਝ ਹੋਰ ਲਿਖਿਆ, ਮੈਨੂੰ ਸਮਝ ਨਹੀਂ ਆ ਰਿਹਾ, ਠੀਕ ਹੈ। ਤੈਨੂੰ ਵਲੋਗ ਬਣਾ ਕੇ ਸਕੂਨ ਮਿਲਦਾ, ਠੀਕ ਹੈ। ਦੰਦੋ ਤਾਂ ਵਲੋਗ ਬਣਨ ਗਈ ਹੈ, ਦੰਦੋ ਤਾਂ ਵਲੋਗ ਬਣਾਉਣ ਗਈ ਹੈ ਮਛਲੀ, ਇਹਨੂੰ ਕੁਝ ਪਤਾ ਨਹੀਂ ਹੈ, ਠੀਕ ਹੈ। ਏਦਾਂ ਦੇ ਬਹੁਤ ਕਮੈਂਟ ਰਹੇ। ਇਹ ਵਿਹਲੜਿਆਂ ਦੀ ਸ਼ਕਲ ਲੱਗਦੀ ਹੈ ਦਰਸ਼ਨ ਕਰਨ ਵਾਲੀ ਗੁਰੂ ਘਰ ਜਾ ਕੇ। ਬਹੁਤ ਬਹੁਤ ਵਧੀਆ ਗੱਲ ਕਹੀ। ਮੈਂ ਚਪੇੜੇ ਬਹੁਤ ਮਾਰਨੇ ਆ, ਘੈਂਟ ਬੋਲਦੀ, ਬਕਵਾਸ ਕਰਦੀ। ਏਦਾਂ ਦੇ ਲੋਟਸ ਆਫ ਕਮੈਂਟ ਹੈ ਜਿਹੜੇ ਇਹਨੇ ਡਿਲੀਟ ਕਰਤੇ, ਠੀਕ ਹੈ। ਇਹ ਬਣੇ ਫਿਰਦੇ ਸੋਸ਼ਲ ਮੀਡੀਆ ਇਨਫਲੂਐਂਸਰ। ਤਾਂ ਇਨਫਲੂਐਂਸ ਕੀ ਕਰ ਰਹੀ ਹੈ ਇਹਦੇ ਨਾਲ? ਚਲੋ, 2-4 ਦਿਨ ਪਹਿਲਾਂ ਇਹਦੀ ਅੰਗੇਜਮੈਂਟ ਹੋ ਗਈ। ਅੰਗੇਜਮੈਂਟ ਤੋਂ ਪਹਿਲਾਂ ਇੱਕ ਹੋਰ ਕੋਈ ਵਲੋਗਰ ਹੈਗੀ ਹੈ, ਦੀਪ ਮਠਾਰੂ, ਇਹ ਉਹਨਾਂ ਦੇ ਘਰੇ ਰਹਿਣ ਗਈ ਸੀ। ਉਹਦੀ ਵਾਈਫ the I think ਕੋਈ ਪਾਰਲਰ ਪੁਰਲਰ ਹੈਗਾ। ਤਾਂ ਉੱਥੇ ਜਾ ਕੇ ਵਿਆਹ ਤੋਂ ਪਹਿਲਾਂ ਹੀ ਇੱਕੋ ਕਮਰੇ ਦੇ ਵਿੱਚ ਇਕੱਠੇ ਸੁੱਤੇ ਆ।
ਉੱਦਾਂ ਹੀ ਕਹਿ ਰਹੀ, ਮਤਲਬ ਇੰਟਰਵਿਊਜ਼ ਦੇ ਵਿੱਚ ਇਹ ਕਹਿ ਰਹੀ ਸੀ ਵੀ ਮੈਂ ਆਪਣੇ ਡੈਡੀ ਨੂੰ ਕਿਹਾ ਹੈਗਾ ਵੀ ਮੈਂ ਤੁਹਾਡੀ ਇੱਜ਼ਤ ਨਹੀਂ ਖਰਾਬ ਹੋਣ ਦਿੰਦੀ, ਤੇ ਇਹ ਇੱਜ਼ਤ ਖਰਾਬ ਕਰਨ ਵਾਲੇ ਕੰਮ ਹੀ ਹੁੰਦੇ ਆ ਕੁੜੀਏ।
ਇੱਥੇ ਬਾਹਰ ਸੁੱਤੇ ਆ, ਜਿੱਥੇ ਇਹਦੇ ਮੰਮੀ ਡੈਡੀ ਪਏ ਹੁੰਦੇ, ਟੀਵੀ ਜਿਹਾ ਲੱਗਾ ਹੁੰਦਾ, ਮੈਚ ਚੱਲਦਾ ਹੁੰਦਾ ਕ੍ਰਿਕਟ ਦਾ, ਇਹ ਉੱਥੇ ਸੁੱਤੇ ਆ ਅੱਜ। ਤੇ ਇਹਨਾਂ ਦਾ ਜਿਹੜਾ ਬੈੱਡਰੂਮ ਆ, ਉੱਥੇ ਸੁੱਤੇ ਆ ਉਹ ਜਿਹੜੇ ਪ੍ਰਾਹੁਣੇ ਆਏ ਇਹਨਾਂ ਦੇ। ਮਤਲਬ ਇਹਨਾਂ ਦਾ ਹਜੇ ਵਿਆਹ ਨਹੀਂ ਹੋਇਆ ਹੈਗਾ ਤੇ ਇਹ ਇਕੱਠੇ ਸੁੱਤੇ ਆ, ਇੱਕੋ ਕੰਬਲ 'ਚ ਬੈਠੇ ਆ ਇਹ। ਇਹਦੇ ਘਰਦਿਆਂ ਨੇ ਕੁਛ ਨਹੀਂ ਕਿਹਾ ਦੀਪ ਮਠਾੜੂ ਦੇ ਵੀ ਇੱਦਾਂ ਮੰਮੀ ਡੈਡੀ ਨੇ ਕੋਈ ਓਬਜੈਕਸ਼ਨ ਨਹੀਂ ਸੀਗਾ ਵੀ ਇੱਦਾਂ ਕਿੱਦਾਂ ਤੁਸੀਂ ਮੁੰਡੇ ਮੁੰਡੇ ਇੱਕ ਪਾਸੇ ਪੈ ਜਾਓ, ਬੁੜੀਆਂ ਬੁੜੀਆਂ ਇੱਕ ਪਾਸੇ ਪੈ ਜਾਓ, ਹਨਾ, ਵਧੀਆ ਨਹੀਂ ਲੱਗਦਾ। ਮੈਂ ਇਹ ਗੱਲ ਪਤਾ ਕਾਹਤੇ ਕਹਿੰਦੀ ਆ, ਕਿਉਂਕਿ ਇੱਕ ਵਾਰੀ ਇਹ ਕੁੜੀ ਨੇ ਇੰਟਰਵਿਊ ਦਿੱਤੀ ਸੀ, Sonu kaur ਆ ਨਾ ਜਿਹੜੀ, ਉਹਦੀ ਇੰਟਰਵਿਊ 'ਚ ਮੈਂ ਆਹ ਗੱਲ ਸੁਣੀ ਸੀ।
ਤੁਸੀਂ ਉਹਨੂੰ ਰੋਕਦੇ ਨਹੀਂ ਵੀ ਰਾਤਾਂ ਰਹਿ ਰਹਿ ਕੇ ਆਉਂਦੀ ਆ, ਸ਼ੂਟ ਕਰਨ ਜਾਂਦੀ ਆ, ਹਨਾ, ਵੀ ਤੁਸੀਂ ਉਹਨੂੰ ਜਮਾਂ ਵੀ ਨਹੀਂ ਰੋਕਦੇ ਹੈਗੇ। ਤੇ ਪਰ ਹੁਣ ਸਾਨੂੰ ਪਤਾ ਵੀ ਸਾਡੀ ਕੁੜੀ ਸਹੀ ਆ, ਹਨਾ।
ਡੈਡੀ ਮੈਨੂੰ ਹੁਣ ਕਹਿ ਦਿੰਦੇ ਆ, ਕਹਿੰਦਾ ਪੁੱਤ ਮੈਨੂੰ ਤਾਂ ਬਾਹਲਾ ਮਾਣ ਆ, ਕਹਿੰਦਾ ਮੇਰੀ ਇੱਜ਼ਤ ਖਰਾਬ ਨਾ ਕਰੀ। ਮੈਂ ਕਿਹਾ ਡੈਡੀ ਮੈਂ ਤੁਹਾਡੀ ਇੱਜ਼ਤ ਕਾਹਦਾ ਨਹੀਂ ਖਰਾਬ ਕਰਦਾ?
ਕੁੜੀਏ, ਠੀਕ ਹੈ, ਵਿਆਹ ਤੋਂ ਪਹਿਲਾਂ ਮੁੰਡੇ ਦੇ ਨਾਲ ਸੋਣਾ, ਹਜੇ ਕੱਚੇ ਹੁੰਦੇ ਆ ਰਿਸ਼ਤੇ, ਕੋਈ ਪਤਾ ਨਹੀਂ ਹੁੰਦਾ, ਠੀਕ ਹੈ ਜੀ।
ਮੈਂ ਕਿਹਾ ਨਾ।
ਤੇ ਪੱਕ ਠੱਕ ਹੋਈ ਹੋਵੇ ਤਾਂ ਕੋਈ ਪਤਾ ਨਹੀਂ ਲੱਗਦਾ ਹੁੰਦਾ, ਤਾਂ ਉਸ ਤੋਂ ਪਹਿਲਾਂ ਹੀ ਤੂੰ ਮੁੰਡੇ ਦੇ ਨਾਲ ਕਮਰੇ ਦੇ ਵਿੱਚ ਇਕੱਲੀ ਸੋ ਰਹੀ ਹੈ, ਇਹ ਵੀ ਇੱਜ਼ਤ ਨੂੰ ਦਾਗ ਲੱਗਣਾ, ਔਰ ਤੂੰ ਸੋਸ਼ਲ ਮੀਡੀਆ ਤੇ ਪਾ ਰਹੀ ਆ। ਤਾਂ ਜਿਹੜੇ ਲੋਕ ਇਹਨਾਂ ਨੂੰ ਕਮੈਂਟ ਕਰਦੇ ਹੈਗੇ ਆ ਜਾਂ ਜਿਹੜੇ ਸਪੋਰਟ ਕਰਦੇ ਆ, ਇੱਕ ਇੰਟਰਵਿਊ ਦੇ ਵਿੱਚ ਇਹ ਕਹਿ ਰਹੀ ਹੋ, ਉਹ ਮੇਰੇ ਸਾਹਮਣੇ ਇੰਨੇ ਕੁ ਹੈ।
ਇਹ ਕਿਹੜੇ ਲੋਕ ਹੁੰਦੇ ਨੇ?
ਜਿਨ੍ਹਾਂ ਦੇ ਇੰਨੇ ਕੀ ਆ ਮੇਰੇ ਸਾਹਮਣੇ ਤਾਂ ਉਹ, ਜਿਨ੍ਹਾਂ ਦੇ ਔਕਾਤ ਹੈ ਨਾ, ਉਹ ਵੀ ਕਮੈਂਟ ਕਰਦੇ ਆ, ਉਹ ਮੇਰੇ ਟੈਲੈਂਟ ਦੇ ਬਰਾਬਰ ਵੀ ਨਹੀਂ ਹੈਗੇ।
ਗੁੱਡ ਐਟੀਟਿਊਡ ਹੈ ਤੁਹਾਡਾ,
ਹਾਂਜੀ।
ਕੁ ਹੈ, ਠੀਕ ਹੈ।
ਬਹੁਤ ਵਧੀਆ ਐਟੀਟਿਊਡ ਹੈ।
ਜਿਸ ਉਮਰ ਦੇ ਵਿੱਚ, ਠੀਕ, ਇਹਨੇ ਸਟਰਗਲ ਕਰਕੇ ਪੜ੍ਹ ਲਿਖ ਕੇ ਅੱਗੇ ਆਪਣੀ ਜ਼ਿੰਦਗੀ ਦਾ ਕੋਈ ਰਸਤਾ ਬਣਾਉਣਾ ਸੀ, ਉਸ ਉਮਰ 'ਚ ਇਹ ਰੀਲਾਂ ਪਾ ਰਹੀ ਹੈ। ਇਹਨੂੰ ਇਹ ਨਹੀਂ ਪਤਾ ਬਾਵੇ ਦਾ ਕੀ ਹਾਲ ਹੋਇਆ, ਬਾਵਾ ਵੀ ਇੱਕ ਵਲੋਗਰ ਸੀ, ਕੁੱਲੜ ਪੀਜ਼ੇ ਵਾਲਾ ਦਾ ਕੀ ਹਾਲ ਹੋਇਆ, ਠੀਕ ਹੈ। ਇਹ 4 ਦਿਨਾਂ ਦੀ ਕਮਾਈ ਹੁੰਦੀ ਹੈ। ਨਵਾਂ ਨਵਾਂ ਤੁਸੀਂ ਪੈਸਾ ਦੇਖਿਆ ਤੇ ਭੁੱਤਰੇ ਫਿਰਦੇ ਹੋ। ਪੈਸਾ ਜਦੋਂ ਹੱਡ ਤੋੜ ਦੀ ਮਿਹਨਤ ਦਾ ਆਉਂਦਾ ਨਾ, ਤਾਂ ਬੰਦਾ ਉਹਨੂੰ ਸਾਂਭ ਕੇ ਰੱਖਦਾ ਆ। ਤੇ ਜਿਸ ਤਰ੍ਹਾਂ ਇਹ ਉਡਾਉਂਦੇ ਫਿਰਦੇ ਹੈਗੇ ਆ, ਔਰ ਉਹ ਧੰਨ ਆ ਉਹ ਜਿਹੜੇ ਪ੍ਰਮੋਸ਼ਨਾਂ ਇਹਨਾਂ ਤੋਂ ਕਰਾਉਂਦੇ ਹੈਗੇ ਆ। ਇਹ ਪ੍ਰਮੋਸ਼ਨ ਕਰਾਉਣ ਲਈ ਤੁਹਾਨੂੰ ਕੋਈ ਪਲੇਅਰ ਨਹੀਂ ਮਿਲਦਾ? ਕੋਈ ਕਬੱਡੀ ਪਲੇਅਰ ਹੋ ਗਿਆ, ਕੋਈ ਵਧੀਆ ਬੰਦਾ ਹੋ ਗਿਆ, ਠੀਕ ਹੈ ਜੀ, ਕੁੜੀਆਂ ਵੀ ਪਲੇਅਰ ਹੈਗੀਆਂ, ਤਾਂ ਸ਼ੋ ਪ੍ਰਮੋਸ਼ਨ ਕਰਾਉਣ ਲਈ ਇਹ ਰੀਲਾਂ ਵਾਲੇ ਤੁਹਾਨੂੰ ਕਿਉਂ ਮਿਲਦੇ ਹੈਗੇ ਆ? ਤਾਂ ਸੋਚ ਸਮਝ ਕੇ ਬੰਦੇ ਨੂੰ ਬੁਲਾਇਆ ਕਰੋ। ਹੁਣ ਇਹਨਾਂ ਨੂੰ ਤੁਸੀਂ ਸਿਰੇ ਚੜਾ ਲਿਆ, ਉੱਥੇ ਜਾ ਕੇ ਪਹਿਲੀ ਗੱਲ ਤਾਂ ਵਲੋਗਿੰਗ ਕਰਨੀ ਬਣਦੀ ਨਹੀਂ। ਜੇ ਵਲੋਗਿੰਗ ਕਰਨੀ ਵੀ ਸੀ, ਢੰਗ ਸਿਰ ਤਰੀਕੇ ਨਾਲ ਕਰਦੀ, ਇਤਿਹਾਸ ਪਤਾ ਕਰਕੇ ਜਾਂਦੀ। ਤੇ ਮੈਨੂੰ ਇਹ ਦੱਸੋ, ਇਹ ਸਰਦਾਰਾਂ ਦੀ ਕੁੜੀ ਹੈ? ਮੈਂ I am not sure ਕਿ ਵੀ ਇਹ, ਮੈਨੂੰ ਨਹੀਂ ਲੱਗਦਾ ਵੀ ਇਹ ਸਰਦਾਰਾਂ ਦੀ ਕੁੜੀ ਹੋਊਗੀ, ਠੀਕ ਹੈ। ਇਹ Sonu kaur ਆਪਣੇ ਨਾਲ ਐਵੇਂ ਲਾਂਦੀ ਹੈਗੀ ਹੈ। ਮੈਨੂੰ ਲੱਗਦਾ ਵੀ ਜਿਹੜੇ ਪਹਿਲਾਂ ਪ੍ਰਵਾਸੀ ਆਏ ਜਾਂ ਹੋਰ ਆਏ, ਠੀਕ ਹੈ, ਉਹਨਾਂ ਨੇ ਆਸੇ-ਪਾਸੇ ਪਿੰਡਾਂ ਦੇ ਜਿੱਦਾਂ ਦੇ ਨਾਮ ਰੱਖੇ ਹੁੰਦੇ ਸੀ ਕੁੜੀਆਂ ਦੇ, ਬੱਚਿਆਂ ਦੇ, ਉੱਦਾਂ ਦੇ ਨਾਮ ਆਪਣੇ ਬੱਚਿਆਂ ਦੇ ਰੱਖ ਦਿੱਤੇ ਸੀ। ਮੈਂ ਫਿਰ ਕਹਿ ਰਹੀ ਹਾਂ, ਮੈਂ ਇਸ ਗੱਲ ਨੂੰ ਲੈ ਕੇ ਸ਼ੋਰ ਨਹੀਂ ਹੈਗੀ, ਬਟ ਜੇ ਇਹ ਸਿੱਖਾਂ ਦੀ ਕੁੜੀ ਨਹੀਂ ਹੈ, ਫਿਰ ਵੀ ਆਪਣੇ ਨਾਮ ਦੇ ਨਾਲ ਕੌਰ ਲੈਂਦੀ ਹੈ ਔਰ ਸੋਸ਼ਲ ਮੀਡੀਆ ਤੇ ਆ ਕੇ ਇਦਾਂ ਸ਼ੋਅ ਕਰਦੀ ਹੈਗੀ ਹੈ, ਮੈਂ ਪੰਜਾਬੀਆਂ ਦੀ ਕੁੜੀ ਹੈਗੀ ਹਾਂ, ਸਿੱਖਾਂ ਦੀ ਕੁੜੀ ਹੈਗੀ ਹਾਂ, ਤਾਂ ਉਹ ਆਇਡੈਂਟੀਟੀ ਆਪਣੀ ਗਲਤ ਦੱਸ ਰਹੀ ਹੈ। ਇਹ ਵੀ ਗਲਤ ਗੱਲ ਹੈਗੀ ਹੈ, ਕਿਉਂਕਿ ਅਸੀਂ ਹੈਗੇ ਇਮੋਸ਼ਨਲ ਲੋਕ, ਅਸੀਂ ਜੁੜ ਜਾਂਦੇ ਹੈਗੇ ਵੀ ਸਾਡੇ ਭਰਾ, ਮਤਲਬ ਪੰਜਾਬੀਆਂ ਦੀ ਕੁੜੀ ਹੈਗੀ, ਸਪੋਰਟ ਕਰਨੀ ਚਾਹੀਦੀ ਹੈ। ਤਾਂ ਬਾਕੀ ਤੁਸੀਂ ਸਮਝਦਾਰ ਹੈਗੇ ਹੋ, ਜਦੋਂ ਸਪੋਰਟ ਕਰਨੀ ਹੁੰਦੀ ਹੈ ਪਹਿਲਾਂ ਇਹ ਦੇਖਿਆ ਕਰੋ ਉਹ ਪਬਲਿਕ ਨੂੰ ਜਾਂ ਤੁਹਾਡੇ ਬੱਚਿਆਂ ਨੂੰ ਪਰੋਸ ਕੇ ਕੀ ਦੇ ਰਿਹਾ। ਹੁਣ ਜਿਹੜੇ ਬੱਚੇ ਪੜ੍ਹ ਲਿਖ ਰਹੇ ਆ, ਉਹਨਾਂ ਨੂੰ ਕੀ ਲੱਗੂਗਾ, ਸਾਡੇ ਪੜ੍ਹਨ ਲਿਖਣ ਦਾ ਕੋਈ ਫਾਇਦਾ ਨਹੀਂ, ਰੀਲਾਂ ਬਣਾਓ, ਪੈਸੇ ਕਮਾਓ। ਅਗਲਾ ਕਿਉਂ ਕੋਈ 20-25 ਸਾਲ ਪੜ੍ਹਾਈ ਤੇ ਵੇਸਟ ਕਰੂਗਾ? ਠੀਕ ਹੈ ਜੀ। ਬਾਕੀ ਹੁਣ ਤੁਹਾਡੇ ਹੱਥ ਹੈਗੇ, ਤੁਸੀਂ ਸਪੋਰਟ ਕਰਦੇ ਹੋ, ਕੀ ਕਰਦੇ ਹੋ, ਠੀਕ ਹੈ। ਬਟ ਇੰਨਾ ਮੈਂ ਕਹੂੰਗੀ, ਜਾ ਕੇ ਇਹਨੂੰ ਕੋਈ ਥ੍ਰੈਟ ਵਗੈਰਾ ਜਾਂ ਕੋਈ ਇਦਾਂ ਹੇਟ ਨਾ ਕਰਿਓ। ਬਟ ਮੈਂ ਕਹਿ ਰਹੀ, ਮੇਰਾ ਸਿਰਫ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਸਪੋਰਟ ਜਦੋਂ ਕਰਦੇ ਹੋ ਨਾ ਤਾਂ ਦੇਖ ਸਮਝ ਕੇ ਕਰਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।